ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗਰਮੀਆਂ ਦਾ ਮੌਸਮ ਆ ਗਿਆ, ਗਰਮੀਆਂ ਸਬਜ਼ੀਆਂ ਸ਼ੁਰੂ ਹੋ ਗਈਆਂ ਤੇ ਅੱਜ ਆਪਾਂ ਅਰਬੀ ਬਣਾਵਾਂਗੇ। ਇਹ ਮੈਂ ਅਰਬੀ ਛਿੱਲ ਕੇ ਤੇ ਧੋ ਕੇ ਅੱਛੀ ਤਰ੍ਹਾਂ ਤੇ ਇਹਨੂੰ ਮੈਂ ਸੁਕਾ ਲਿਆ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦੇਖੋ, ਇਹ ਥੋੜੇ ਜਿਹੇ ਪਤਲੇ ਪਤਲੇ ਇਹਦੇ ਪੀਸਿਸ ਕੱਟ ਲਵਾਂਗੇ। ਸਾਰੀ ਅਰਬੀ ਇਸ ਤਰ੍ਹਾਂ ਕੱਟ ਲਵਾਂਗੇ। ਆਹ ਦੇਖੋ ਜੀ, ਸਾਡਾ ਤੇਲ ਰੱਖ ਲਿਆ ਮੈਂ ਉੱਤੇ ਤੇ ਇਹ ਥੋੜਾ ਜਿਹਾ ਗਰਮ ਹੋ ਜਾਏ ਤੇ ਇਹਦੇ 'ਚ ਆਪਾਂ ਥੋੜੀ ਜਿਹੀ ਪਾਵਾਂਗੇ ਹਿੰਗ। ਥੋੜਾ ਤੇਲ ਹੋ ਜਾਵੇ, ਮੇਰਾ ਸੜਿਆ ਹੋਇਆ ਤੇਲ ਹੈ ਵੈਸੇ, ਇਸ ਲਈ ਮੈਂ ਗਰਮ ਹੋਣ ਦੀ ਵੇਟ ਨਹੀਂ ਕੀਤੀ। ਥੋੜੀ ਜਿਹੀ ਆਪਾਂ ਪਾਵਾਂਗੇ ਜਵੈਣ। ਤੇ ਅਰਬੀ ਵਿੱਚ ਨਾ ਜਵੈਣ ਜ਼ਰੂਰ ਪਾਣੀ ਚਾਹੀਦੀ ਹੈ, ਇਹਦਾ ਫਲੇਵਰ ਵੀ ਅੱਛਾ ਆਉਂਦਾ ਤੇ ਡਾਈਜੈਸਟ ਵਾਸਤੇ ਵੀ ਵਧੀਆ ਹੁੰਦੀ ਹੈ। ਹਾਂਜੀ, ਇਹ ਸਾਡੀ ਜਵੈਣ ਹੋ ਗਈ, ਥੋੜੀ ਜਿਹੀ ਤੜਕ ਗਈ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਅਰਬੀ। ਸਭ ਤੋਂ ਪਹਿਲਾਂ ਦੇਖੋ ਆਪਾਂ ਨੇ ਅਰਬੀ ਪਾਣੀ ਹੈ ਤੇ ਇਹਨੂੰ ਆਪਾਂ ਨੇ ਹਲਕਾ ਜਿਹਾ ਬਰਾਊਨ ਕਲਰ ਹੋਣ ਤੱਕ ਇਹਨੂੰ ਆਪਾਂ ਫਰਾਈ ਕਰ ਲਾਂਗੇ। ਥੋੜਾ ਜਿਹਾ ਇਹਦੇ ਵਿੱਚ ਨਾ ਤੁਸੀਂ ਸੋਚਦੇ ਹੋਵੋਗੇ ਵੀ ਇਹ ਤੇ ਹਲਦੀ ਵਾਲਾ ਕਲਰ ਹੋ ਗਿਆ। ਇਹਦੇ 'ਚ ਮੈਂ ਥੋੜਾ ਜਿਹਾ ਤੇਲ ਤਾਂ ਸਰਸੋਂ ਦਾ ਸੜਿਆ ਹੋਇਆ ਪਾਇਆ, ਥੋੜਾ ਜਿਹਾ ਮੈਂ ਇਹਦੇ ਵਿੱਚ ਨਾ ਅੰਬ ਦੇ ਅਚਾਰ ਵਿੱਚ ਤੇਲ ਕਾਫੀ ਪਾਇਆ ਹੁੰਦਾ ਨਾ, ਤੇ ਥੋੜਾ ਜਿਹਾ ਮੈਂ ਕੁਝ ਸਬਜ਼ੀਆਂ ਵਿੱਚ ਉਹ ਵੀ ਪਾ ਦਿੰਦੀ ਹਾਂ, ਉਹਦੇ 'ਚ ਫਿਰ ਉਹ ਮਸਾਲਿਆਂ ਦਾ ਫਲੇਵਰ ਆ ਜਾਂਦਾ ਤੇ ਹਲਦੀ ਦਾ ਕਲਰ ਵੀ ਆ ਗਿਆ ਥੋੜਾ ਜਿਹਾ, ਤੇ ਉਹ ਫਲੇਵਰ ਬਹੁਤ ਵਧੀਆ ਲੱਗਦਾ। ਇਹ ਤੁਹਾਨੂੰ ਪਸੰਦ ਹੈ ਤਾਂ ਪਾਓ, ਨਹੀਂ ਤਾਂ ਬੇਸ਼ੱਕ ਸਿੰਪਲ ਤੇਲ ਪਾ ਲਓ, ਪਰ ਮੈਂ ਥੋੜਾ ਜਿਹਾ ਚੇਂਜ ਵਾਸਤੇ ਕਦੀ ਪਾ ਲੈਂਦੀ ਹਾਂ, ਕਦੀ ਦੂਸਰੇ ਤੇਲ ਪਾ ਲੈਂਦੀ ਹਾਂ, ਥੋੜਾ ਜਿਹਾ ਕਦੀ ਅੰਬ ਦੇ ਅਚਾਰ ਵਾਲੇ ਮਸਾਲੇ ਦਾ ਤੇਲ ਪਾ ਲੈਂਦੀ ਹਾਂ। ਇਹਨੂੰ ਆਪਾਂ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨਦੇ ਹਾਂ। ਆਹ ਦੇਖੋ ਜੀ, ਸਾਡੀ ਅਰਬੀ ਹੋ ਗਈ ਬਰਾਊਨ ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦਾਂਗੇ। ਮੈਂ ਪਤਲੇ ਲੰਬੇ ਪਿਆਜ਼ ਕੱਟ ਲਏ ਤੇ ਇਹਨੂੰ ਵੀ ਪਾ ਕੇ ਆਪਾਂ ਥੋੜ੍ਹਾ ਜਿਹਾ ਇਹਨੂੰ, ਇਹਨਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ, ਇਹ ਥੋੜ੍ਹੇ ਜਿਹੇ ਟਰਾਂਸਪੇਰੈਂਟ ਜਿਹੇ ਹੋ ਜਾਣਗੇ ਉਨੀ ਦੇਰ ਤੱਕ। ਬੜਾ ਹੀ ਸੌਖਾ ਤਰੀਕਾ ਔਰ ਫਟਾਫਟ ਬਣ ਜਾਂਦੀ ਹੈ ਔਰ ਖਾਣ 'ਚ ਬਹੁਤ ਸਵਾਦ ਹੁੰਦੀ ਹੈ। ਇਹ ਦੇਖੋ ਜੀ, ਇਹ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਇਹ ਮੈਂ ਮਿਰਚਾਂ ਲੰਬੀਆਂ ਕੱਟ ਕੇ ਦੋ ਤਿੰਨ ਇਹ ਪਾਤੀਆਂ। ਇਹ ਦੇਖੋ ਜੀ, ਸਾਡੇ ਪਿਆਜ਼ ਹੋ ਗਏ, ਭੁੰਨੇ ਗਏ ਤੇ ਹੁਣ ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਪਾ ਦਾਂਗੇ। ਇਹ ਥੋੜ੍ਹਾ ਜਿਹਾ ਧਨੀਆ ਪਾਊਡਰ, ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਲਾਲ ਮਿਰਚ। ਤੁਸੀਂ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹੋ, ਕਲਰ ਜੇ ਜ਼ਿਆਦਾ ਵਧੀਆ ਕਰਨਾ ਹੋਵੇ। ਮੈਨੂੰ ਤਾਂ ਕਲਰ ਦਾ ਜ਼ਿਆਦਾ ਨਹੀਂ ਕੁਛ ਹੁੰਦਾ, ਬਸ ਟੇਸਟ ਵਧੀਆ ਹੋਣਾ ਚਾਹੀਦਾ। ਅਤੇ ਕਲਰ ਵਾਲੀ ਮਿਰਚ ਮੈਨੂੰ ਲੱਗਦਾ ਵੀ ਕੁਛ ਕਲਰ ਕੁਲਰ ਹੀ ਨਾ ਪਾਉਂਦੇ ਹੋਣ। ਅਤੇ ਥੋੜ੍ਹਾ ਜਿਹਾ ਗਰਮ ਮਸਾਲਾ, ਇਹ ਵੀ ਮੇਰਾ ਘਰ ਦਾ ਹੀ ਪੀਸਿਆ ਹੋਇਆ ਹੈ। ਇਹ ਦੇਖੋ ਜੀ, ਥੋੜ੍ਹਾ ਜਿਹਾ ਅਮਚੂਰ ਖੱਟੇ ਲਈ, ਅਰਬੀ ਖੱਟੀ ਸਵਾਦ ਲੱਗਦੀ ਹੈ। ਕਈ ਲੋਕ ਨਿੰਬੂ ਵੀ ਪਾ ਲੈਂਦੇ ਆ, ਉਹ ਮੈਨੂੰ ਲੱਗਦਾ ਥੋੜ੍ਹੀ ਜਿਹੀ ਨਾ ਲਿੱਸੀ ਲਿੱਸੀ ਜਿਹੀ ਹੋ ਜਾਂਦੀ ਹੈ। ਥੋੜ੍ਹਾ ਜਿਹਾ ਅਨਾਰਦਾਨਾ ਖੱਟੇ ਲਈ ਤੇ ਇਹਨੂੰ ਆਪਾਂ ਕਰ ਲਾਂਗੇ ਮਿਕਸ। ਤੇ ਟਮਾਟਰ ਮੈਂ ਕਦੇ ਕਦੇ ਪਾ ਲੈਂਦੀ ਹਾਂ, ਅੱਜ ਤਾਂ ਆਪਾਂ ਟਮਾਟਰ ਵੀ ਥੋੜ੍ਹੇ ਜਿਹੇ ਪਾ ਲੈਂਦੇ ਹਾਂ। ਤੇ ਇਹ ਦੇਖੋ, ਟਮਾਟਰ ਮੈਂ ਪਾ ਦਾਂਗੀ ਥੱਲੇ ਤੇ ਇਹਨੂੰ ਦੋ ਮਿੰਟ ਆਪਾਂ ਢੱਕ ਦਿਆਂਗੇ। ਵੈਸੇ ਅਰਬੀ ਨੂੰ ਢੱਕੋ ਤੇ ਉਹ ਨਾ ਥੋੜ੍ਹੀ ਜਿਹੀ ਲੇਸ ਵਾਲੀ ਬਣ ਜਾਂਦੀ ਹੈ, ਪਰ ਹੁਣ ਸਾਡੀ ਅੱਛੀ ਤਰ੍ਹਾਂ ਫਰਾਈ ਹੋ ਗਈ ਹੈ, ਇਹਨੂੰ ਲੇਸ ਲੂਸ ਨਹੀਂ ਬਿਲਕੁਲ ਵੀ ਰਹੇਗੀ। ਇਹਨੂੰ ਮੈਂ ਦੋ ਮਿੰਟ ਕਰਕੇ ਤੇ ਢੱਕ ਦਿਆਂਗੀ, ਟਮਾਟਰ ਵੀ ਗਲ ਜਾਣਗੇ ਤੇ ਅਰਬੀ ਵੀ। ਫਿਰ ਮਿਲਦੇ ਹਾਂ ਆਪਾਂ ਦੋ ਤਿੰਨ ਮਿੰਟ ਬਾਅਦ। ਦੇਖੋ ਜੀ, ਦੋ ਮਿੰਟ ਹੋ ਗਏ ਤੇ ਆਪਾਂ ਹੁਣ ਉਤਾਰ ਕੇ ਦੇਖਦੇ ਹਾਂ। ਦੇਖੋ, ਟਮਾਟਰ ਵੀ ਗਲ ਗਏ ਤੇ ਇਹਦੇ ਨਾਲ ਨਾ ਥੋੜ੍ਹੀ ਜਿਹੀ ਬਹੁਤੀ ਡਰਾਈ ਡਰਾਈ ਨਹੀਂ ਬਣਦੀ ਜੇ ਤੁਸੀਂ ਟਮਾਟਰ ਪਾ ਲਓ। ਤੇ ਜੇ ਤੁਸੀਂ ਥੋੜ੍ਹੀ ਜ਼ਿਆਦਾ ਸੌਫਟ ਚਾਹੁੰਦੇ ਹੋ, ਮੈਂ ਤੇ ਪਤਲੇ ਕੱਟੀ ਵੀ ਪਤਲੀ ਆ, ਥੋੜ੍ਹੀ ਜਿਹੀ ਮੋਟੀ ਵੀ ਕੱਟੀ ਹੋਵੇ, ਜੇ ਤੁਹਾਨੂੰ ਕਾਹਲੀ ਹੋਵੇ ਤਾਂ ਜਿਵੇਂ ਇਸ ਤਰ੍ਹਾਂ ਆਪਾਂ ਭੁੰਨੀ ਹੈ ਨਾ, ਇਹਨੂੰ ਤੁਸੀਂ ਕੁੱਕਰ 'ਚ ਹੀ ਬਣਾ ਸਕਦੇ ਹੋ। ਇਸੀ ਤਰ੍ਹਾਂ ਇਹਨੂੰ ਭੁੰਨ ਕੇ ਤੇ ਮਿਰਚ ਮਸਾਲੇ ਸਾਰਾ ਕੁਝ ਪਾ ਕੇ ਲਾਸਟ ਟਾਈਮ ਤੇ ਦੋ ਮਿੰਟ ਵਾਸਤੇ ਕੁੱਕਰ ਬੰਦ ਕਰ ਲਓ ਤੇ ਉਹ ਵੀ ਬਹੁਤ ਸਵਾਦ ਬਣਦੀ ਹੈ। ਬਿਲਕੁਲ ਸੌਫਟ ਹੋ ਜਾਂਦੀ ਹੈ। ਇੰਨੀ ਨਹੀਂ ਗਾਲਣੀ ਕਿ ਉਹ ਸਾਰਾ ਭੱਤ ਜਿਹਾ ਹੀ ਬਣ ਜਾਏ, ਥੋੜ੍ਹੀ ਜਿਹੀ ਸਟੀਮ ਦਿਓ। ਤੇ ਇਹ ਦੇਖੋ ਸਾਡੀ ਨਾ, ਇਹ ਵੀ ਦੇਖਦੇ ਹਾਂ ਗਲ ਗਈ ਹੈ ਕਿ ਨਹੀਂ। ਇਹ ਦੇਖੋ, ਆਹ ਦੇਖੋ, ਗਲ ਗਈ ਬਿਲਕੁਲ, ਬਿਲਕੁਲ ਸੌਫਟ ਹੋ ਗਈ ਹੈ। ਠੀਕ ਹੈ, ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਬਲਕਿ ਸਿੰਪਲ ਤਰੀਕੇ ਨਾਲ ਸਬਜ਼ੀਆਂ ਜ਼ਿਆਦਾ ਸਵਾਦ ਬਣਦੀਆਂ। ਹਾਂ। ਇਹ ਦੇਖੋ ਜੀ, ਆਪਾਂ ਬਸ ਹੁਣ ਉੱਪਰ ਪਾ ਦਿਆਂਗੇ ਧਨੀਆ। ਧਨੀਆ ਬਿਨਾਂ ਤਾਂ ਸਬਜ਼ੀ ਮੈਨੂੰ ਲੱਗਦਾ ਅਧੂਰੀ ਹੈ। ਧਨੀਆ ਦਾ ਫਲੇਵਰ ਬਹੁਤ ਅੱਛਾ ਲੱਗਦਾ ਹੈ। ਦੇਖੋ, ਤੇ ਇਹ ਸਾਡੀ ਮਸਾਲੇਦਾਰ ਅਰਬੀ ਹੋ ਗਈ ਸਵਾਦ, ਸਿੰਪਲ ਤੇ ਸਵਾਦ। ਦੇਖੋ ਜੀ, ਠੀਕ ਹੈ ਜੀ, ਇਹ ਦੇਖੋ ਕਿੰਨੀ ਅੱਛੀ ਹੋ ਗਈ ਤਿਆਰ। ਤੇ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਆਪਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਭ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਠੀਕ ਹੈ ਜੀ, ਖੁਸ਼ ਰਹੋ।